ਵਾਹਿਗੁਰੂ ਜੀ, ਜਿਵੇਂ ਆਪਾਂ gurbani ਦਾ ਨਾ ਇੱਕ ਬੜਾ ਹੀ ਇੰਪੋਰਟੈਂਟ ਟੌਪਿਕ ਹੈ ਅਨਹਦ ਸ਼ਬਦ, ਪੰਜ ਸ਼ਬਦਾਂ ਦੀ ਆਪਾਂ ਗੱਲ ਕਰਦੇ ਹਾਂ। ਹੁਣ ਜਦੋਂ ਵੀ ਆਪਾਂ ਨਾਮ ਦੀ ਕੋਈ ਵੀ ਗੱਲ ਕਰਦੇ ਹਾਂ, ਜਿਵੇਂ ਆਪ ਜੀ ਵੀ podcast 'ਤੇ ਦੇਖਦੇ ਹਾਂ, ਜੋ ਕੋਈ ਵੀ ਵੀਡੀਓ ਨਾਮ ਦੀ ਪਾਉਂਦਾ, ਪ੍ਰਕਾਸ਼ ਦੀ ਗੱਲ ਕਰਦੇ ਹਾਂ, ਤੇ ਤਕਰੀਬਨ ਨਾ ਬਹੁਤਾਤ ਜੀਵ ਜਿਹੜੇ ਆ ਉਹ ਥੱਲੇ ਉਹਨਾਂ ਦੇ ਇਹੀ ਕਮੈਂਟ ਆਉਂਦੇ ਆ ਕਿ ਅਨਹਦ ਸ਼ਬਦ ਜਿਹੜੇ ਆਪਾਂ ਕੰਨਾਂ 'ਚ ਆਵਾਜ਼ਾਂ ਸੁਣਦੇ ਹਾਂ ਉਹੀ ਨਾਮ ਹੈ। ਤੇ ਦੂਸਰਾ ਨਾਲ ਉਹ ਇਹ ਸਵਾਲ ਕਰਦੇ ਆ ਕਿ ਜੇ ਆਪ ਜੀ ਨੇ ਗਿਆਨ ਭਾਈ ਸੇਵਾ ਸਿੰਘ ਜੀ ਕੋਲੋਂ ਲਿਆ ਹੈ, ਮੋਗੇ ਤੋਂ ਲਿਆ ਹੈ ਜਾਂ ਪੰਜ ਪਿਆਰਿਆਂ ਕੋਲੋਂ ਲਿਆ ਹੈ, ਤੇ ਉਹ ਤੇ ਅਨਹਦ ਸ਼ਬਦ ਜਿਹੜੇ ਆ ਉਹ ਨਾਮ ਨੂੰ ਕਹਿੰਦੇ ਆ। ਤੇ ਆਪ ਜੀ ਜਿਹੜੀ ਆ ਉਹ ਅਨਹਦ ਸ਼ਬਦ, ਗੁਰ ਸ਼ਬਦ ਦੀ ਗੱਲ ਕਰਦੇ ਹੋ, ਪ੍ਰਕਾਸ਼ ਦੀ ਗੱਲ ਕਰਦੇ ਹੋ। ਅੱਜ ਆਪ ਜੀ ਇਹਦੇ ਬਾਰੇ ਥੋੜ੍ਹਾ ਚਾਨਣਾ ਪਾਓ ਕਿ ਅਨਹਦ ਸ਼ਬਦ ਕਿਹੜੇ ਨੇ, ਕਿਹੜੇ ਅਨਹਦ ਸ਼ਬਦਾਂ ਦੀ gurbani ਦੇ ਵਿੱਚ ਗੱਲ ਕੀਤੀ ਗਈ ਹੈ।
ਹਾਂ ਪਿਆਰਿਓ, ਜਿਹੜੀ gurbani ਦੇ ਵਿੱਚ ਗੱਲ ਕੀਤੀ ਹੈ ਅਨਹਦ ਸ਼ਬਦ ਦੀ, ਤੇ ਉਹ ਮਹਾਰਾਜ ਸਮਝਾਉਂਦੇ ਨੇ ਵੀ ਪਰਮੇਸ਼ਰ ਖੁਸ਼ ਹੁੰਦਾ ਕਿਸੇ ਜੀਵ ਤੇ, ਫਿਰ ਉਹਦੇ ਘਰ ਚ ਆ ਕੇ ਵਸਦਾ, ਉਹਦਾ ਘਰ ਸੁਭਾਗਾ ਬਣਦਾ। ਪਰਮੇਸ਼ਰ ਉਹਦੇ ਅੰਦਰਲੇ ਜਿਹੜੇ ਪੰਜ ਦੂਤ ਨੇ ਉਹਨਾਂ ਨੂੰ ਮਾਰਦਾ, ਬਸ ਕਰਦਾ, ਕਾਲ ਨੂੰ ਮਾਰਦਾ, ਜਿਹੜਾ ਕਾਲ ਕੰਟਕ ਆ। ਫਿਰ ਉਸ ਨੂੰ ਆਪ ਇਸ ਕਰਮ ਚ ਲਾਉਂਦਾ ਨਾਮ ਦੇ ਵਿੱਚ, ਫਿਰ ਉਹ ਜੀਵ ਦੁਆਰਾ ਉਹ ਅਨਹਦ ਸ਼ਬਦ ਵਜਾਇਆ ਜਾਂਦਾ। ਇਸ ਨੂੰ ਆਪਾਂ ਆਨੰਦ ਸਾਹਿਬ ਦੀ ਬਾਣੀ ਚ ਰੋਜ਼ ਹੀ ਪੜ੍ਹਦੇ ਹਾਂ। ਬਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਬਾਜੇ ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤਾਹੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਹੁਣ ਉਹ ਜਿਹੜੇ ਜੀਵ ਨੇ ਉਹ ਅਨਹਦ ਕਹਿੰਦੇ ਇੱਕ ਸਾਨੂੰ ਕੰਨਾਂ ਦੇ ਵਿੱਚ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਮਾਇਆ ਦੇ ਵਿੱਚ, ਜਿਸ ਨੂੰ ਆਪਾਂ ਇੱਕ ਪਾਸੇ ਰੱਖਿਆ ਹੈ। ਤੇ ਜਦੋਂ ਆਪਾਂ ਦਸਵਾਂ ਦੁਆਰ ਰਹਿਤ ਕਰੇ ਜਿਹੜੀ ਕਿਤਾਬ ਹੈ, ਜਿਸ ਦੇ ਵਿੱਚ ਆਪਾਂ ਦੱਸਾਂਗੇ ਵੀ ਕਿੰਨੇ ਨੰਬਰ ਪੇਜ ਤੇ ਲਿਖਿਆ ਹੈ, ਕੋਈ ਵੀ ਜੀਵ ਉਸ ਨੂੰ ਪੜ੍ਹ ਸਕਦਾ ਹੈ ਤੇ ਪੜ੍ਹ ਕੇ ਦੇਖ ਸਕਦਾ ਹੈ ਕਿ ਜਿਹੜਾ ਜੀਵ ਉਹ ਕਹਿੰਦਾ ਹੈ, ਜਿਹੜੇ ਅਨਹਦ ਸ਼ਬਦ ਦੀਆਂ ਇਹ ਗੱਲਾਂ ਕਰਦੇ ਨੇ ਕਿ ਇਹ ਧੁਨਾ ਅਨਹਦ ਸ਼ਬਦ ਹੈ, ਉਸ ਨੂੰ ਸਪਸ਼ਟ ਲਿਖ ਦਿੱਤਾ ਹੈ ਵੀ ਜੇਕਰ ਆਪਾਂ ਉਹਨੂੰ ਛੱਡਦੇ ਨਹੀਂ, ਤੇ ਅਸੀਂ ਅੱਖਰਾਂ ਨੂੰ ਛੱਡਦੇ ਨਹੀਂ, ਇੱਥੇ ਤੱਕ ਜਿਹੜਾ ਸੂਖਮ ਆਕਾਰ ਦੀਆਂ ਵੀ ਬਹੁਤ ਸਾਰੇ ਗੱਲਾਂ ਕਰਦੇ ਵੀ ਉਹ ਸੂਖਮ ਆਕਾਰ ਨੂੰ ਵੀ ਅਸੀਂ ਛੱਡਦੇ ਨਹੀਂ, ਅਸੀਂ ਮੁਕਤ ਨਹੀਂ ਹੋ ਸਕਦੇ। ਸਿਰਫ ਮੁਕਤੀ ਦਾ ਮਾਰਗ ਹੈ ਜੋਤ ਨੂੰ ਜੋਤ 'ਚ ਮਿਲਾਉਣਾ। ਆ ਦਿਖਾਇਓ ਕਿਹੜਾ ਸ਼ਬਦ ਹੈ, ਕਿੱਥੇ ਲਿਖਿਆ ਹੈ?
ਅੰਗ ਨੰਬਰ 353।
ਹਾਂ, 353 ਨੰਬਰ ਕਿਤਾਬ ਦਾ ਇਹ ਅੰਗ ਹੈ, ਮਤਲਬ ਕਿਤਾਬ ਹੈ ਆਪਣਾ ਦਸਵੇਂ ਦਵਾਰ ਰਹਿਤ ਕਰੇ।
ਇਹ ਕਿਹਨਾਂ ਦੀ ਲਿਖੀ ਹੋਈ ਹੈ?
ਕਿੰਨਾ ਦੀ ਭਾਈ ਸਾਹਿਬ ਲਿਖੀ ਹੋਈ ਹੈ?
ਇਹ ਭਾਈ ਸੇਵਾ ਸਿੰਘ ਜੀ ਤਰਵਾਲਾ ਜੀ ਵੱਲੋਂ ਲਿਖੀ ਆ, ਪ੍ਰਭ ਮਿਲਨੇ ਕਾ ਚੌਥਾ, ਤੇ 353 ਨੰਬਰ ਪੇਜ ਆ, ਜਿਹਦੇ ਤੇ ਲਿਖਿਆ ਹੈ ਕਿ ਸੱਚੇ ਮਹਿਲ ਦੇ ਵਿੱਚ ਕਿਵੇਂ ਆਪਾਂ ਨਿਰੰਤਰ ਨਿਵਾਸ ਕਰ ਸਕਦੇ ਹਾਂ, ਜਿੱਥੇ ਸਾਡਾ ਆਵਣ ਜਾਵਣ ਹੀ ਖਤਮ ਹੋ ਜਾਂਦਾ ਹੈ, ਜਿੱਥੇ ਪੌਣ ਤੋਂ ਮਨ ਵੱਖ ਹੋ ਜਾਂਦਾ, ਜਿੱਥੇ ਮਨ ਅਚਲ ਹੋ ਜਾਂਦਾ ਹੈ। ਜਿਸ ਦੀਆਂ ਪੰਕਤੀਆਂ ਲਿਖੀਆਂ ਨੇ, ਸੱਚਾ ਮਹਿਲ ਨਿਵਾਸ ਨਿਰੰਤਰ, ਆਵਣ ਜਾਣ ਚੁਕਾਇਆ, ਨਾ ਮਨ ਚੱਲੈ ਨਾ ਪੌਣ ਉਡਾਵੈ। ਇਸ ਦੇ ਵਿੱਚ ਉਹਨਾਂ ਦੱਸਿਆ ਹੈ ਕਿ ਜੇ ਅਸੀਂ, ਕਾਫੀ ਲੰਮਾ ਹੈ ਕਿਉਂਕਿ ਆਪਾਂ ਇੱਥੇ ਥੋੜ੍ਹਾ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਆਪ ਜੀ ਸਾਰਾ ਖੋਲ੍ਹ ਕੇ ਵੀ ਦੇਖ ਸਕਦੇ ਹੋ। ਤਕਰੀਬਨ 354 ਅੰਗ ਦੀ ਕਿਤਾਬ ਹੈ ਇਹ। ਇਸ ਦੇ ਵਿੱਚ ਤੁਸੀਂ ਸਾਰਾ ਪੜ੍ਹ ਸਕਦੇ ਹੋ, ਸਮਝ ਸਕਦੇ ਹੋ। ਤੇ ਅਖੀਰ ਦੇ ਵਿੱਚ ਆਪਾਂ ਤੱਤ ਗਿਆਨ ਦੀਆਂ ਜੋ ਗੱਲਾਂ ਕਰਦੇ ਹਾਂ, ਜੋ ਲੋਕਾਂ ਦੇ ਮਨ ਦੇ ਵਿੱਚ ਕੁਛ ਭਰਮ ਜੀਵ ਪੈਦਾ ਕਰ ਰਹੇ ਹਨ।